ਮੈਨੂੰ ਫੁੱਲਾਂ ਵਾਲੀ ਕਾਰ 'ਚ ਬਿਠਾਈ ਜਾਨੀ ਏ।
ਭੈਣ ਦਾ ਵਿਆਹ ਤੇ ਅਸੀਂ ਕੋਈ ਚੀਜ਼ ਦਾ ਅਸੀਂ ਆਪਦਾ ਚਾਅ ਤੇ ਉਹਦਾ ਚਾਅ ਨਹੀਂ ਛੱਡਿਆ, ਠੀਕ ਆ ਨਾ?
ਬੀਤੇ ਦਿਨ ਹੀ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਭੈਣ ਅਮਨਦੀਪ ਕੌਰ ਸੰਧੂ ਦਾ ਵਿਆਹ ਹੋ ਕੇ ਹਟਿਆ ਗਾ। ਵਿਆਹ ਦੀਆਂ ਵੀਡੀਓਜ਼ ਤੁਸੀਂ ਆਪਣੇ ਚੈਨਲ ਤੇ ਸਾਰੀਆਂ ਦੇਖੀਆਂ ਹੋਣੀਆਂ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਨੇ ਆਪਣੀ ਭੈਣ ਦੇ ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਹਰ ਪਾਸਿਓਂ ਆਪਣੀ ਭੈਣ ਦੇ ਸ਼ੌਂਕ ਤੇ ਰੀਝਾਂ ਪੂਰੀਆਂ ਕੀਤੀਆਂ। ਜਿਵੇਂ ਦਾ ਉਸਦੀ ਭੈਣ ਚਾਹੁੰਦੀ ਸੀ ਕਿ ਮੇਰਾ ਵਿਆਹ ਹੋਵੇ, ਉੱਦਾਂ ਦਾ ਹੀ ਵਿਆਹ ਕੀਤਾ ਹੈਗਾ। ਤੇ ਨਾਲ ਦੀ ਨਾਲ ਗੁਰਸ਼ਰਨ ਸੰਧੂ ਨੇ ਇਹੀ ਕਿਹਾ ਸੀਗਾ ਕਿ ਜੋ ਮੇਰੀ ਭੈਣ ਕਹੂਗੀ ਮੈਂ ਉਹ ਉਸ ਨੂੰ ਦੇਊਂਗਾ, ਮੈਂ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ। ਉੱਥੇ ਹੀ ਅੱਜ ਗੁਰਸ਼ਰਨ ਸੰਧੂ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿੱਥੇ ਜਿੱਥੇ ਲਾਵਾਂ ਤੋਂ ਪਹਿਲਾਂ ਕੁੜੀ ਦਾ ਬਾਪੂ ਉਸਦਾ ਪੱਲਾ ਉਸਦੇ ਹੋਣ ਵਾਲੇ ਘਰ ਵਾਲੇ ਦੇ ਹੱਥ ਵਿੱਚ ਫੜਾਉਂਦਾ ਹੁੰਦਾ ਹੈਗਾ। ਉਹ ਰਸਮਾਂ ਜਿਹੜੀ ਕਿ ਗੁਰਸ਼ਰਨ ਸੰਧੂ ਨੇ ਆਪ ਕੀਤੀ ਹੈ। ਤੇ ਇਹ ਵੀਡੀਓ ਸ਼ੇਅਰ ਕਰਦਿਆਂ ਗੁਰਸ਼ਰਨ ਸੰਧੂ ਲਿਖਦਾ ਪਿਆ ਕਿ ਬਾਪੂ ਤੋਂ ਬਿਨਾਂ ਮੈਨੂੰ ਇਹ ਰਸਮਾਂ ਕਰਨੀਆਂ ਬਹੁਤ ਔਖੀਆਂ ਲੱਗੀਆਂ, ਜੇ ਅੱਜ ਬਾਪੂ ਜਿਉਂਦਾ ਹੁੰਦਾ ਤਾਂ ਉਹ ਇਹ ਸਾਰੀਆਂ ਰਸਮਾਂ ਆਪਣੇ ਹੱਥੀਂ ਕਰਦਾ। ਸਾਰੇ ਵਿਆਹ ਦੇ ਵਿੱਚ ਗੁਰਸ਼ਰਨ ਸੰਧੂ ਆਪਣੇ ਬਾਪੂ ਨੂੰ ਕਿਤੇ ਨਾ ਕਿਤੇ ਮਿਸ ਕਰਦਾ ਜ਼ਰੂਰ ਦਿਖਾਈ ਦਿੱਤਾ, ਕਿਉਂਕਿ ਗੁਰਸ਼ਰਨ ਸੰਧੂ ਆਪਣੇ ਫਾਦਰ ਸਾਹਿਬ ਦੀ ਹਰ ਇੱਕ ਵੀਡੀਓ ਦੇ ਵਿੱਚ ਜ਼ਿਕਰ ਜ਼ਰੂਰ ਕਰਦਾ ਆਇਆ ਹੈਗਾ ਕਿ ਅੱਜ ਜੇ ਬਾਪੂ ਹੁੰਦਾ ਤਾਂ ਉਸਨੇ ਇਹ ਸਾਰੇ ਕਾਰਜ ਵਿਹਾਰ ਕਰਨੇ ਸੀਗੇ। ਬਾਪੂ ਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਸੰਧੂ ਫੈਮਿਲੀ ਨੂੰ ਦੇਖਣ ਵਾਲੇ ਸਾਰੇ ਗੁਰਸ਼ਰਨ ਸੰਧੂ ਦੀ ਤਾਰੀਫ ਕਰਦੇ ਨੇ ਕਿ Gaggu ਨੇ ਆਪਣੀ ਭੈਣ ਦੇ ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਉਸਦਾ ਹਰ ਇੱਕ ਸ਼ੌਂਕ ਹਰ ਇੱਕ ਪਾਸਿਓਂ ਚੰਗਾ ਹੀ ਕੀਤਾ ਹੈਗਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।